ਜਾਵੇ। ਸੇਵਾ ਕੇਂਦਰ ਵਿਖੇ ਤੈਨਾਤ ਸੀ, ਮੁਲਾਜ਼ਮਾਂ ਦਾ ਆਉਣਾ ਲਾਜ਼ਮੀ ਸੀ, ਅੱਜ ਮੁਲਾਜ਼ਮ ਵੀ ਪਹੁੰਚੇ ਹੋਏ ਨੇ ਅਤੇ ਸੂਬਾ ਸਰਪ੍ਰਸਤ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ ਤੁਹਾਡਾ ਅਤੇ ਤੁਸੀਂ ਅੱਜ ਦੁੱਖ ਪ੍ਰਗਟ ਕਰਨ ਹੋਏ ਪਰਿਵਾਰ ਨਾਲ, ਕਿਵੇਂ ਓਮ ਪ੍ਰਕਾਸ਼ ਦੀ ਸ਼ਖਸੀਅਤ ਸੀ ਤੇ ਅੱਜ ਦੁੱਖ ਦੀ ਘੜੀ ਵਿੱਚ ਪਰਿਵਾਰ ਨਾਲ?
ਮੇਰਾ ਨਾਮ ਅਵਤਾਰ ਅਕਬਰਪੁਰ ਸੰਗਰੂਰ ਹੈ ਜੀ, ਸੂਬਾ ਸਰਪ੍ਰਸਤ ਸੇਵਾ ਕੇਂਦਰ ਮੁਲਾਜ਼ਮ ਯੂਨੀਅਨ ਪੰਜਾਬ। ਸਾਨੂੰ ਜਾਣੀ ਕਿ ਜਦੋਂ ਪਤਾ ਲੱਗਿਆ ਕਿ ਸੇਵਾ ਕੇਂਦਰ ਦੇ ਇੱਕ ਮੁਲਾਜ਼ਮ ਦੀ ਡਿਊਟੀ ਦੌਰਾਨ ਮੌਤ ਹੋ ਗਈ। ਅਸਲ ਦੇ ਵਿੱਚ ਸਮੱਸਿਆ ਇਹ ਹੈ ਕਿ ਪੂਰੇ ਪੰਜਾਬ ਦੇ ਵਿੱਚ 2016 ਤੋਂ ਲੈ ਕੇ ਸੇਵਾ ਕੇਂਦਰ ਦੇ ਵਿੱਚ ਇਹ ਸਾਡਾ ਪਹਿਲਾ ਕੇਸ ਹੈ, ਜਾਣੀ ਕਿ ਵੀ ਇਹ ਅਣਹੋਣੀ ਜਾਣੀ ਕਿ ਵੀ ਕਿਸੇ ਇੱਕ ਮੁਲਾਜ਼ਮ ਦੇ ਨਾਲ ਇਸ ਵਕਤ ਵਾਪਰੀ ਹੈ। ਸਾਨੂੰ ਬੇਹੱਦ ਅਫਸੋਸ ਹੈ ਇੱਕ ਓਮ ਪ੍ਰਕਾਸ਼ ਜੀ ਦੇ ਚਲੇ ਜਾਣ ਦਾ, ਤੇ ਇਹਦੇ ਨਾਲ ਹੀ ਸਾਡੀ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ, ਸਾਡੇ ਡੀਜੀਆਰ ਡਿਪਾਰਟਮੈਂਟ ਨੂੰ ਇਹੋ ਅਪੀਲ ਹੈ ਕਿ ਇਸ ਪਰਿਵਾਰ ਦੀ ਆਰਥਿਕ ਪੱਖੋਂ ਬਾਂਹ ਫੜੀ ਜਾਵੇ, ਕਿਉਂਕਿ ਮੈਂ ਵੇਖ ਰਿਹਾ ਕਿ ਇਹ ਪਰਿਵਾਰ ਬਹੁਤ ਗਰੀਬ ਪਰਿਵਾਰ ਹੈ ਤੇ 7 ਕੁ ਸਾਲ ਦਾ ਇੱਕ ਨਿੱਕਾ ਜਿਹਾ ਬੱਚਾ ਇਸ ਪਰਿਵਾਰ ਦੇ ਵਿੱਚ ਹੈ। ਸਾਡੀ ਸਰਕਾਰ ਨੂੰ ਅਪੀਲ ਹੈ ਕਿ ਇਸ ਪਰਿਵਾਰ ਨੂੰ ਜਿੱਥੇ ਨੌਕਰੀ ਦਿੱਤੀ ਜਾਵੇ, ਉਹਦੇ ਨਾਲ ਨਾਲ ਸਾਡੀ ਇਸ ਪਰਿਵਾਰ ਨੂੰ ਘੱਟੋ ਘੱਟ, ਘੱਟੋ ਘੱਟ ਸਾਡੀ 20 ਲੱਖ ਰੁਪਏ ਦੀ ਜਾਣੀ ਕਿ ਵੀ ਜਿਹੜੀ ਹੈਗੀ ਆ ਜਥੇਬੰਦੀ ਵੱਲੋਂ ਆਰਥਿਕ ਸਹਾਇਤਾ ਦੀ ਪੰਜਾਬ ਸਰਕਾਰ ਵੱਲੋਂ ਮੰਗ ਹੈ।
ਬਿਲਕੁਲ ਜੀ, ਜਿੱਥੇ ਪਰਿਵਾਰ ਮੰਗ ਕਰ ਰਿਹਾ, ਉੱਥੇ ਹੀ ਜਥੇਬੰਦੀ ਵੀ ਨਾਲ ਖੜੀ ਹੈ ਔਰ ਜਥੇਬੰਦੀ ਦੇ ਨੁਮਾਇੰਦੇ ਵੀ ਨਾਲ ਖੜੇ। ਸੂਬਾ ਸਰਪ੍ਰਸਤ ਸਾਡੇ ਨਾਲ ਸੀ, ਕਹਿ ਰਿਹਾ ਸੀ ਕਿ ਸਰਕਾਰ ਕੋਲੋਂ ਮੰਗ ਕਰਦੇ ਹਾਂ ਕੰਪਨਸੇਸ਼ਨ ਦਿੱਤੀ ਜਾਵੇ ਪਰਿਵਾਰ ਨੂੰ, ਆਰਥਿਕ ਮਦਦ ਦੇ ਨਾਲ ਨਾਲ ਨੌਕਰੀ ਤੱਕ ਦਿੱਤੀ ਜਾਵੇ। ਸਾਡੇ ਨਾਲ ਮੌਜੂਦ ਨੇ ਮੁਲਾਜ਼ਮ। ਸਰ, ਕੀ ਨਾਮ ਹੈ? ਸੂਬਾ ਪ੍ਰਧਾਨ ਹੋ ਤੁਸੀਂ। ਓਮ ਪ੍ਰਕਾਸ਼ ਜੀ ਫਾਨੀ ਸੰਸਾਰ ਤੋਂ ਚਲੇ ਗਏ, ਪਰਿਵਾਰ ਦੇ ਨਾਲ ਖੜੇ ਹੋ, ਅੱਜ ਪਹੁੰਚੇ ਹੋ, ਕਿਵੇਂ ਦੇਖਦੇ ਹੋ?
ਮੇਰਾ ਨਾਮ ਬਲਜਿੰਦਰ ਸਿੰਘ ਮਾਨਸਾ ਤੋਂ ਜੀ। ਅਸੀਂ ਪਿਛਲੇ ਕਾਫੀ ਸਮੇਂ ਤੋਂ ਸੇਵਾ ਕੇਂਦਰ ਮੁਲਾਜ਼ਮ ਯੂਨੀਅਨ ਤੌਰ ਤੇ ਕੰਮ ਕਰਦੇ ਹਾਂ। ਸਾਡਾ ਸਾਥੀ ਓਮ ਪ੍ਰਕਾਸ਼ ਜੀ, ਅਕਸਰ ਫੋਨ ਤੇ ਸਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ, ਬੜਾ ਮਿੱਠੜੇ ਸੁਭਾਅ ਦਾ ਸੀ। 8 ਤਰੀਕ ਨੂੰ ਇਹੋ ਜਿਹਾ ਕੁਲਹਿਣਾ ਦਿਨ ਆਇਆ ਜਿਸ ਦਿਨ ਸਾਡਾ ਸਾਥੀ ਇੱਥੋਂ ਅਲਵਿਦਾ ਕਹਿ ਗਿਆ। ਸਾਡਾ ਯੂਨੀਅਨ ਦਾ ਮਕਸਦ ਸੀ ਕਿ ਅਸੀਂ ਇਹਨਾਂ ਨੌਜਵਾਨਾਂ ਲਈ ਸੰਘਰਸ਼ ਕਰਨਾ। ਸਾਡਾ ਅੱਜ 2016 ਤੋਂ ਅਸੀਂ ਇਸ ਅਦਾਰੇ ਵਿੱਚ ਕੰਮ ਕਰਦੇ ਹਾਂ। ਸਾਡੇ ਨਾਲ ਇਹ ਪਹਿਲੀ ਘਟਨਾ ਵਾਪਰੀ ਹੈ ਕਿ ਸਾਡਾ ਸਾਥੀ ਸਾਡੇ ਤੋਂ ਚਲਾ ਗਿਆ। ਅਸੀਂ ਇਸ ਅਫਸੋਸ ਤੌਰ ਤੇ ਵੀ ਪਰਿਵਾਰ ਦੇ ਨਾਲ ਖੜੇ ਹਾਂ, ਪਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਕਿਸ ਅਦਾਰੇ ਤਹਿਤ ਮੁਲਾਜ਼ਮ ਪੰਜਾਬ ਸਰਕਾਰ ਦੇਖ ਰਹੀ ਹੈ। ਜੋ ਅਸੀਂ ਵੀ ਇੱਕ ਮੁਲਾਜ਼ਮ ਇਸ ਦੇਸ਼ ਦੇ ਵਾਸੀ ਹਾਂ। ਸਾਡੀ ਨੌਕਰੀ ਦੌਰਾਨ ਚਾਰ ਪੰਜ ਐਂਟਰੀਆਂ ਉਸ ਨੌਜਵਾਨ ਨੇ ਸੇਵਾ ਕੇਂਦਰ ਦੇ ਵਿੱਚ ਕਰੀਆਂ। ਉਸ ਤੋਂ ਬਾਅਦ ਉਸਦੇ ਅਚਨਚੇਤ ਦਰਦ ਉੱਠਿਆ ਤੇ ਅਟੈਕ ਦੇ ਨਾਲ ਉਸਦੀ ਜਿਹੜੀ ਮੌਤ ਹੈ ਉਹ ਹੋ ਗਈ। ਇਸ ਲਈ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਬਾਕੀ ਮੁਲਾਜ਼ਮਾਂ ਲਈ ਰਾਹ ਖੁੱਲ੍ਹੇ ਨੇ ਕਿ ਸਾਨੂੰ ਇਸ ਲਈ ਰਾਹ ਬੰਦ ਕੀਤੇ ਹੋਏ ਨੇ ਕਿ ਅਸੀਂ ਪ੍ਰਾਈਵੇਟ ਆ। ਇੱਕ ਸਰਕਾਰ ਦੇ ਅਦਾਰੇ ਵਿੱਚ ਰਹਿ ਕੇ ਅਸੀਂ ਕੰਮ ਕਰਦੇ ਹਾਂ। ਡਿਊਟੀ ਦੌਰਾਨ ਸਾਡੇ ਸਾਥੀ ਦੀ ਮੌਤ ਹੋਈ ਹੈ, ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉਹਦੇ ਸੰਸਕਾਰ ਤੇ ਨਹੀਂ ਪਹੁੰਚਿਆ। ਕੀ ਪੰਜਾਬ ਸਰਕਾਰ ਇੱਥੋਂ ਤੱਕ ਹੈ ਕਿ ਜੇ ਪ੍ਰੋਟੈਸਟ ਕਰਨਗੇ ਅਸੀਂ ਤਾਂ ਆਪਦਾ ਨੁਮਾਇੰਦਾ ਭੇਜਾਂਗੇ?
ਪ੍ਰੋਟੈਸਟ ਤੋਂ ਬਿਨਾਂ ਸਾਨੂੰ ਕੁਝ ਮਿਲਦਾ ਨਹੀਂਗਾ। ਉਹਨਾਂ ਦਾ ਹੱਕ ਬਣਦਾ ਸੀ। ਸਾਡੇ ਜ਼ਿਲ੍ਹੇ ਦੇ ਇੱਥੋਂ ਦੇ ਡੀਐਮ, ਏਡੀਐਮ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਇਹ ਕੇਸ ਅੱਗੇ ਰਿਕਮੈਂਡਡ ਕਰਨ ਕਿ ਸਾਡੇ ਮੁਲਾਜ਼ਮ ਦੀ ਡਿਊਟੀ ਦੌਰਾਨ ਮੌਤ ਹੋਈ ਹੈ। ਤੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬਾਕੀ ਮੁਲਾਜ਼ਮਾਂ ਦੇ ਵਾਂਗ ਅੱਜ ਸਾਡੀ ਮੌਤ ਤੇ ਸਾਡੇ ਨਾਲ ਕੋਖਾ ਮਜ਼ਾਕ ਨਾ ਕੀਤਾ ਜਾਵੇ। ਸਾਨੂੰ ਜਿਹੜਾ ਸਾਡਾ ਬਣਦਾ ਹੱਕ ਹੈ ਉਹ ਦਿੱਤਾ ਜਾਵੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰ ਸਕੀਏ ਕਿ ਸਾਡੇ ਪ੍ਰਾਈਵੇਟ ਅਦਾਰੇ ਵਿੱਚ ਕੰਮ ਕਰਦੇ, ਕੰਮ ਅਸੀਂ ਸਰਕਾਰ ਦਾ ਕਰਦੇ ਹਾਂ ਤੇ ਸਾਨੂੰ ਆਖਿਆ ਜਾਂਦਾ ਪ੍ਰਾਈਵੇਟ। ਇਸ ਲਈ ਅਸੀਂ ਪੰਜਾਬ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਮੁਲਾਜ਼ਮ ਨੂੰ, ਉਸਦੇ ਪਰਿਵਾਰ ਨੂੰ, ਇੱਕ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਜੋ ਵੱਖਰੇ ਤੌਰ ਤੇ ਸਾਰੇ ਮੁਲਾਜ਼ਮਾਂ ਨੂੰ ਮਿਲਦਾ ਹੈ, ਉਸ ਨੂੰ ਜਿਹੜੀ ਸਨਮਾਨ ਰਾਸ਼ੀ ਹੈ ਪਰਿਵਾਰ ਨੂੰ, ਉਹ ਜ਼ਰੂਰ ਦਿੱਤੀ ਜਾਵੇ, ਕਿਉਂਕਿ ਉਹ ਇੱਕ ਲੋਕ ਹਿੱਤ ਦੇ ਤੌਰ ਤੇ ਆਪਣੇ ਸੇਵਾ ਕੇਂਦਰ ਦੇ ਵਿੱਚ ਲੋਕਾਂ ਦੀ ਸੇਵਾ ਕਰਦਾ ਸੀ। ਇਸ ਲਈ ਅਸੀਂ ਪੰਜਾਬ ਸਰਕਾਰ ਵੱਲੋਂ ਸੇਵਾ ਕੇਂਦਰ ਮੁਲਾਜ਼ਮ ਯੂਨੀਅਨ ਪੰਜਾਬ ਤੌਰ ਤੇ ਬੇਨਤੀ ਕਰਦੇ ਹਾਂ ਕਿ ਸਾਡੇ ਉਸ ਨੌਜਵਾਨ ਸਾਥੀ ਓਮ ਪ੍ਰਕਾਸ਼ ਜੀ ਦੇ ਪਰਿਵਾਰ ਨੂੰ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਤੇ ਇੱਕ ਉਸ ਦੀ ਸਨਮਾਨ ਵਜੋਂ ਪੰਜਾਬ ਸਰਕਾਰ ਆ ਜਿਹੜੀ ਉਹਨੂੰ ਰਾਸ਼ੀ ਦਿੱਤੀ ਜਾਵੇ। ਧੰਨਵਾਦ ਜੀ।
ਬਿਲਕੁਲ ਜੀ, ਦੁੱਖ ਹੁੰਦਾ ਹੈ ਜਦੋਂ ਨੌਜਵਾਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ, ਉਹ ਵੀ ਡਿਊਟੀ ਦੌਰਾਨ, ਅਤੇ ਸਰਕਾਰਾਂ ਕੁਝ ਨਹੀਂ ਕਰ ਪਾਉਂਦੀਆਂ। ਅਜੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ ਜਦੋਂ ਕੰਮ ਸਰਕਾਰਾਂ ਦੇ ਨੇ, ਸੇਵਾ ਕੇਂਦਰ ਚਾਹੇ ਮੁਲਾਜ਼ਮ ਪ੍ਰਾਈਵੇਟ ਦੇ ਤੌਰ ਤੇ ਜਾਣੇ ਜਾਂਦੇ ਨੇ, ਪਰ ਜਿਹੜਾ ਕੰਮ ਹੈ ਉਹ ਸਰਕਾਰਾਂ ਦਾ ਕਰ ਰਹੇ ਨੇ, ਕਿਉਂਕਿ ਸਰਕਾਰਾਂ ਵੱਲੋਂ ਕੰਮ ਦਿੱਤਾ ਗਿਆ ਅਤੇ ਸੇਵਾ ਕੇਂਦਰ ਖੋਲ੍ਹੇ ਗਏ ਤੇ ਅੱਜ ਸਰਕਾਰਾਂ ਵੱਲੋਂ ਹੀ ਤੇ ਕਈ ਤਰ੍ਹਾਂ ਦੀ ਨਜ਼ਰਅੰਦਾਜ਼ੀਆਂ ਜਦੋਂ ਕੀਤੀਆਂ ਜਾਂਦੀਆਂ ਨੇ ਤਾਂ ਦੁੱਖ ਹੁੰਦਾ ਹੈ ਤੇ ਮੁਲਾਜ਼ਮ ਵਰਗ ਇਸ ਲਈ ਰੋਸ ਪ੍ਰਗਟ ਕਰਦਾ ਹੈ। ਕੈਮਰਾਮੈਨ ਦੇ ਨਾਲ ਵਿਜੇ ਹਾਂਡਾ, ਗੁਰੂਗੜ੍ਹ ਸਾਹਿਬ।